ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬੂਹ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ ਪਿੰਡ ਬੂਹ। ਵੀਰ ਗੁਰਲਾਲ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਕਰਦਾ ਵੀਰ। ਇਸ ਕਿੱਲੇ ਦੇ ਉੱਪਰ ਦੋਸਤੋ ਪਸ਼ੂ ਆਉਂਦੇ ਰਹਿੰਦੇ ਆ ਵਪਾਰਕ ਲਾਈਨ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਨਗ ਤੁਹਾਨੂੰ ਦਿਖਾਉਣੇ ਆ। ਦੋ ਵਹਿੜਾਂ ਤੁਸੀਂ ਆ ਸਾਹਮਣੇ ਦੇਖ ਰਹੇ ਜੇ ਦੋਸਤੋ, ਇੱਕ ਆ ਸੂਈ ਸਵਾਈ ਵਹਿੜ ਤੁਹਾਨੂੰ ਦਿਖਾ ਦਾਂਗੇ, ਨਾਲ ਬੱਚਾ ਹੋਊਗਾ, ਠੀਕ ਆ ਜੀ। ਕਿੰਨੇ ਸਮੇਂ ਦੀ ਸੂਈ ਆ, ਕੀ ਮਿਲਕ ਆ ਥੱਲੇ, ਉਹ ਪੂਰੀ ਗੱਲਬਾਤ, ਬਿਲਕੁਲ ਪੂਰੀ ਜਾਣਕਾਰੀ ਜਿਹੜੀ ਦੋਸਤੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਇੱਕ ਤੋਕੜ ਕੋਈ ਵਹਿੜ ਮੰਨ ਸਕਦਾ ਕਿ ਬਣੀ ਵੀ ਆ ਕੁਝ ਕੁ ਦਿਨਾਂ ਦੀ, ਉਹਦੀ ਡਿਟੇਲ ਵੀ ਤੁਹਾਨੂੰ ਮਿਲ ਜੂਗੀ। ਇੱਕ ਦੋਸਤੋ ਗੱਭਣ ਤਿਆਰੀ ਵਾਲੀ ਫੁੱਲ ਹੈਵੀ ਬਾਡੀ weight ਦੀ ਫੁੱਲ ਵਜਨਦਾਰ ਇੱਕ ਮੱਝ ਤੁਹਾਨੂੰ ਦਿਖਾ ਦਾਂਗੇ, ਹੈ ਪੂਰੀ ਤਿਆਰੀ ਵਾਲੀ ਹੈ, ਕੁਝ ਕੁ ਦਿਨ ਹਜੇ ਲੈਂਦੀ ਆ। ਉਹ ਡਿਟੇਲ ਆਪਾਂ ਜਿਹੜੀ ਆ ਕਿੰਨਾ ਕੁ ਸਮਾਂ ਲੈ ਜੂਗੀ ਤੇ ਕੀ ਮੁੱਲ ਰਹਿਣ ਵਾਲਾ ਦੋਸਤੋ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਬਾਕੀ ਪੜਤਾ ਪੁੜਤਾ ਬਿਲਕੁਲ ਜਾਇਜ਼ ਤੇ ਛੋਟੇ ਰੇਟ ਹੁੰਦੇ ਆ ਇਸ ਕਿੱਲੇ ਦੇ ਉੱਪਰ। ਪਹਿਲਾਂ ਵੀ ਕਾਫੀ ਪਸ਼ੂ ਆਪਾਂ ਪੜਤਾ ਹੁੰਦਾ, ਉਹ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਗੁਰਲਾਲ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ ਹੋ?
ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਲੈ ਵੀ ਗੁਰਲਾਲ, ਤਿੰਨ ਨਗ ਆਪਣੇ ਕੋਲ ਅੱਜ ਵਿਕਾਊ ਆ।
ਹਾਂਜੀ ਹਾਂਜੀ
ਇੱਕ ਮੱਝ ਢੁੱਕੀ ਖੜੀ ਆ, ਤਿਆਰੀ ਵਾਲੀ ਆ,
ਹਾਂਜੀ ਹਾਂਜੀ ਹਫਤਾ ਖੜੂ ਵੀਰ ਜੀ।
ਹਫ਼ਤਾ ਕੁ ਲੈ ਜੂਗੀ।
ਹਾਂ ਹਫਤਾ।
ਤੇ ਇੱਕ ਵਹਿੜ ਆਪਣੇ ਕੋਲ ਸੂਈ ਏ, ਇਹ ਕਿੰਨੇ ਕੁ ਟਾਈਮ ਦੀ ਸੂਈ ਏ?
ਇਹ ਵੀਰ ਜੀ ਤੁਸੀਂ ਇਹਨੂੰ ਮੰਨ ਕੇ ਚਲੋ ਮਹੀਨਾ ਤੇ ਡੇਢ ਇੱਥੇ ਬਸ, ਕੋਈ ਮਹੀਨਾ ਲਾ ਲੇ, ਕੋਈ ਡੇਢ ਲਾ ਲੇ ਵੀਰ ਦੇ ਇੱਥੇ ਨਾਲ।
ਮਹੀਨੇ ਡੇਢ ਕੁ ਦੀ। ਠੀਕ ਹੈ ਜੀ। ਲਓ ਵੀ ਇਹ ਮਹੀਨੇ ਡੇਢ ਕੁ ਦੀ ਵੀਰ ਦੱਸ ਰਿਹਾ, ਬਾਕੀ ਕਿੰਨਾ ਇਹਦੇ ਥੱਲੇ ਦੁੱਧ ਆ ਉਹ ਜਦੋਂ ਦੋਸਤੋ ਆਪਾਂ ਇਹਦੇ ਤੇ ਆਏ ਉਹਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਗੁਰਲਾਲ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਮੱਝ ਤੋਂ ਕਰ ਲਈਏ, ਕਿੰਨਵਾਂ ਸੂਆ ਸੂਣ ਵਾਲੀ ਹੈ?
ਵੀਰ ਜੀ ਇਹਨੂੰ ਭਾਵੇਂ ਕੋਈ ਤੀਜਾ ਲਾ ਲੇ, ਭਾਵੇਂ ਕੋਈ ਲਾ ਲੇ ਚੌਥਾ।
ਠੀਕ ਹੈ ਜੀ।
ਹਾਂਜੀ, ਆਪੋ ਆਪਣੀ ਸਮਝਾ। ਮੈਂ ਆਖੀ ਜਾਵਾਂ ਇਹ ਦੂਜੇ ਆ, ਇਹ ਪਹਿਲੇ ਆ, ਤੀਜੇ ਕਿ ਨਹੀਂ।
ਹਾਂਜੀ, ਠੀਕ ਹੈ ਜੀ,
ਹਾਂ, ਉਹ ਬਾਕੀ ਆਪਣੇ ਤੋਂ ਸਿਆਣੇ ਵੀਰ ਬੈਠੇ ਹੁੰਦੇ ਜਿਹਨਾਂ ਇਸ ਡੰਗਰ ਲੈਣਾ ਕਿ ਨਹੀਂ।
ਬਿਲਕੁਲ ਜੀ।
ਹਾਂਜੀ
ਲਓ ਦੋਸਤੋ, ਇੱਕ ਵਾਰੀ ਤੁਸੀਂ ਪੂਰਾ ਬਾਡੀ ਸਟਰਕਚਰ ਮੈਂ ਤੁਹਾਨੂੰ ਦਿਖਾ ਦਿੰਦਾ। ਪਿੱਠ ਪੁੜੇ ਤੋਂ ਤੁਸੀਂ ਵੇਖੋ ਬਿਲਕੁਲ ਪੱਧਰ ਪਿੱਛੋਂ ਪਿੱਠ ਪੁੜਾ ਉੱਪਰੋਂ, ਠੀਕ ਆ ਜੀ।
ਹਾਂ
ਖੁੱਡੇ ਖਾਡੇ ਇੱਕੋ ਜਿਹੇ ਆ, ਕੀ ਹੈ ਬਿਲਕੁਲ ਪਤਲੇ ਪਿੰਡੇ ਦੀ ਆ, ਲੇਵੇ ਹਵਾਨੇ ਦੀ ਆ। ਤੁਸੀਂ ਵੇਖੋ ਇੱਕ ਵਾਰੀ ਨੇੜੇ ਤੋਂ, ਕੋਈ ਛੇ ਦਿਨ ਸੱਤ ਕੁ ਦਿਨ ਹਜੇ ਸਮਾਂ ਲੈ ਜੂਗੀ, ਠੀਕ ਆ ਜੀ। ਇੱਕ ਹਫਤਾ ਘੱਟੋ ਘੱਟ ਕੋਈ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਅੱਛਾ ਗੁਰਲਾਲ, ਬਾਕੀ ਤਿੱਪਣ ਤੁੱਪਣ ਕਿੱਦਾਂ ਪੋਲੀ ਹੈ ਵੀਰ?
ਹਾਂਜੀ ਵੀਰ ਜੀ, ਆਪਾਂ ਚਲੋ ਆਪਦੀ ਤਸੱਲੀ ਕੀਤੀ ਆ, ਬਾਕੀ ਵੀਰ ਕੋਈ ਆਵੇ, ਕੋਈ ਆਪਦੀ ਤਸੱਲੀ ਜਿੱਦਾਂ ਮਰਜ਼ੀ ਕਰੇ, ਆਪਾਂ ਕਿ ਨਹੀਂ ਆਪਣੇ ਤੇ ਨਾ ਰਵੇ ਚਲੋ।
ਹਾਂਜੀ, ਠੀਕ ਆ ਜੀ, ਠੀਕ ਆ। ਬਾਕੀ ਕੋਈ ਹੋਰ ਕੋਈ ਸਮੱਸਿਆ ਕੋਈ ਵੇਖਣ ਦੇ ਵਿੱਚ ਤਾਂ ਨਹੀਂ ਆਈ ਕਿ ਭਾਰ ਪਿੱਛਾ?
ਹਾਂਜੀ, ਕੋਈ ਚੱਕਰ ਨਾ ਨਾ ਵੀਰ ਜੀ, ਉਹ ਆਪਣੀ ਗਰੰਟੀ ਹੋਊਗੀ। ਜੇ ਕੋਈ ਵੀਰ ਲੈ ਵੀ ਜਾਂਦਾ ਨਾ, ਜੇ ਕੋਈ ਭਾਰ ਪਾਊਗੀ ਤੇ ਆਪਾਂ ਇੱਥੇ ਬੈਠੇ, ਤੁਸੀਂ ਵੀ ਅਸਕਰ ਤੁਹਾਡਾ ਹੀ ਰੋਜ਼ ਦਾ ਕੰਮ ਆ ਜਿਹੜਾ ਜਦੋਂ ਆਪਾਂ ਗਰੰਟੀ ਚੁੱਕ ਲਈ ਭਾਰ ਪਿੱਛੇ ਦੀ ਕਿ ਨਹੀਂ।
ਠੀਕ, ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ।
ਹਾਂਜੀ ਹਾਂਜੀ, ਇਸ ਗੱਲੋਂ ਨਾ ਕੋਈ ਡਰੇ ਵੀਰ।
ਲਓ ਵੀ ਦੋਸਤੋ ਇੱਕ ਵਾਰੀ ਬਿਲਕੁਲ ਇਸ ਗੱਲੋਂ ਦੋਸਤੋ ਵੀਰਾਂ ਦਾ ਬੇਚਿੰਤ ਹੋ ਜਿਓ, ਕਿਉਂਕਿ ਪਸ਼ੂ ਲਿਆ ਕੇ ਕੋਈ ਦੋ ਦਿਨ ਨਹੀਂ, ਚਾਰ ਦਿਨ ਕੀ ਤਾਂ ਪੰਜ ਛੇ ਦਿਨ ਵੀਰ ਨੇ ਆਪਣੀ ਨਿਗਰਾਨੀ 'ਚ ਰੱਖਿਆ।
ਹਾਂਜੀ, ਭਾਰ। ਹਾਂ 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 ਹਾਂਜੀ
ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਦਿਖਾਉਣੇ ਆ ਮੱਝ। ਸੂਏ ਦੋਸਤੋ ਕੋਈ ਵੀਰ ਚੌਥੇ ਮੰਨ ਲਏ, ਅੱਗੇ ਹਰ ਇੱਕ ਭਰਾ ਦੀ ਆਪੋ ਆਪਣੀ ਸਮਝ ਆ। ਪਤਲੇ ਪਿੰਡੇ ਦੇ ਵਿੱਚ ਆ, ਤੋਰਾ ਤੂਰਾ ਤੁਹਾਨੂੰ ਪੂਰਾ ਤਸੱਲੀ ਨਾਲ ਆਪਾਂ ਚੈੱਕ ਕਰਾਉਣੇ ਆ। ਆਹ ਦੇਖੋ ਜੀ, ਸੋ ਵਜਨ ਪੂਰਾ, ਠੀਕ ਹੈ ਜੀ, ਵਜਨ ਫੁੱਲ ਬਟਾ ਫੁੱਲ। ਆਹ ਦੇਖੋ ਜੀ, ਸੋ ਫੁੱਲ ਭਾਰੀ ਆ, ਠੀਕ ਆ ਜੀ। ਵਜਨ ਲੋਡ ਮੈਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ, ਫੁੱਲ ਭਾਰੀ ਆ, ਫੁੱਲ ਵਜਨ ਲੋਡ ਦੇ ਵਿੱਚ ਆ, ਭਾਰੇ ਜੁੱਸੇ ਦੀ ਆ, ਠੀਕ ਆ ਜੀ। ਤੇ ਹਵਾਨਾ ਲੇਵਾ ਬੈਕ ਸਾਈਡ ਤੋਂ ਆ, ਤੁਸੀਂ ਵੇਖ ਸਕਦੇ ਜੇ। ਕੋਈ ਪੰਜਾਂ ਛੇਆਂ ਦਿਨ ਦਿਨਾਂ ਦੇ ਵਿੱਚ ਦੋਸਤੋ ਹੋਰ ਤਿਆਰੀ ਕਰਕੇ ਬਿਲਕੁਲ ਲੇਵਾ ਤਿਆਰ ਕਰ ਲੂਗੀ, ਜਿੰਨਾ ਕਿ ਨਾਰਮਲੀ ਇਹਨੂੰ ਕਰਨਾ ਚਾਹੀਦਾ। ਆਹ ਦੇਖੋ।
ਬਾਕੀ ਸੰਧੂ ਸਾਹਿਬ ਜਿੱਥੋਂ ਆਪਾਂ ਲਈ ਆ ਨਾ, ਉਹ ਬੰਦੇ ਕਹਿੰਦੇ ਸੀ ਵੀ ਸੂਣ ਦੇ ਜਦੋਂ ਨੇੜ ਹੁੰਦੀ ਜਿੱਦਣ ਵਾਲਾ ਸੂਹ ਹੀ ਪੈਣਾ, ਕਰਮ ਵਾਲੀ ਤੋਂ ਬੈਠਾ ਨਹੀਂ ਜਾਂਦਾ ਚੱਡਾ ਲੈ ਕੇ।
ਹਾਂਜੀ ਹਾਂਜੀ, ਹਾਂ ਹਾਂ,
ਹਾਂਜੀ, ਬਹੁਤ ਚੱਡਾ ਚੁੱਡਾ ਕੱਢਦੀ ਕਰਮ ਵਾਲੀ।
ਠੀਕ ਆ ਠੀਕ ਆ।
ਹਾਂਜੀ,
ਤੇ ਗਰਲਾਲ ਵੀਰੇ, ਲੈਣ ਦੇਣ ਦੀ ਕੀ ਗੱਲਬਾਤ ਰਹੂਗੀ, ਕਿੱਥੋਂ ਤੱਕ ਦੇ ਦਈਏ?
ਇਹ ਵੀਰ ਜੀ ਆਪਣਾ ਚਲੋ ਅੱਗੇ ਵੀ ਆਪਾਂ ਵੀਡੀਓ ਪਾ ਪਾਉਂਦੇ ਹੀ, ਤੁਹਾਨੂੰ ਪਤਾ ਹੀ ਆ, ਬਿਲਕੁਲ ਆਪਣਾ ਸਾਰੇ ਵਪਾਰੀਆਂ ਨਾਲੋਂ ਜਾਇਜ਼ ਹੁੰਦਾ ਰੇਟ।
ਹਾਂ ਹਾਂ,
ਇਹ ਉਦਾਂ ਆਪਣੀ ਸੱਠ ਦੀ ਵਿਕਦੀ, ਪੈਂਹਠ ਦੀ ਵਿਕਦੀ ਹੈ, ਜਿੰਨਾ ਮਰਜ਼ੀ ਮੁੱਲ ਕਰਾ ਲਓ।
ਹਾਂਜੀ ਹਾਂਜੀ,
ਬਾਕੀ ਆਪਾਂ ਥੋੜੀ ਜਿਹੀ ਕਮਾਈ ਆਪਦੀ ਰੱਖ ਕੇ ਬਿਲਕੁਲ ਜਾਇਜ਼ ਡੰਗਰ ਸਾਰੇ ਦੇਣੇ ਆ। ਮੁੱਲ ਇਹਦਾ ਸੱਠ ਆ ਤੇ ਸੱਠ ਦੇ ਵਿੱਚੋਂ ਆਪਾਂ ਦੋ ਹਜ਼ਾਰ ਰੁਪਈਆ ਮਾਨਤਾਨ ਕਰ ਦੇਣਾ, ਛੋਟ ਲਾ ਲੇ ਜਿੱਦਾਂ ਮਰਜ਼ੀ, ਅਠਵੰਜਾ ਦੀ ਦੇ ਦਾਂਗੇ।
ਹਾਂ, ਇਹ ਅਠਵੰਜਾ ਦੀ, ਠੀਕ ਹੈ
ਹਾਂਜੀ, ਬਾਕੀ ਤੁਸੀਂ ਵੇਖ ਲਓ ਤਾਂ ਰੋਜ਼ ਬਣਾਉਂਦੇ ਸੀ ਵੀਡੀਓ, ਕੋਈ ਇੰਨਾ ਸਸਤਾ ਕੋਈ ਡੰਗਰ।
ਬਿਲਕੁਲ ਜੀ। ਲਓ ਵੀ ਪੂਰੀ ਭਾਰੀ ਆ ਦੋਸਤੋ, ਫੁੱਲ ਵਜਨ ਵਾਲੀ ਆ, ਅਠਵੰਜਾ ਹਜ਼ਾਰ ਦੀ ਵੀਰ ਕਹਿ ਰਿਹਾ।
ਜੀ ਹੂੰ
ਬਾਕੀ ਵਜਨ ਲੋਡ ਦੇ ਵਿੱਚ ਵੀ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਹੈ।
ਹਾਂਜੀ,
ਬਾਕੀ ਹੈ ਦੁੱਧ ਵਾਲੀ ਕਰਮ ਵਾਲੀ।
ਬਾਕੀ ਨਾੜਾਂ ਹੀ ਨਾੜਾਂ ਸੰਧੂ ਸਾਹਿਬ ਵੇਖੋ ਇੱਧਰ ਦੇਖੋ, ਹੁਣ ਪਾਣੀ ਕੈਮਰੇ 'ਚ ਦਿਖਦੀਆਂ ਕਿ ਨਹੀਂ, ਨਾੜਾਂ ਹੀ ਨਾੜਾਂ ਕਰਮਾਂ ਵਾਲੀ ਸਾਰੀ ਸਰੀਰ ਤੇ ਨਾ।
ਹਾਂ ਹਾਂ ਹਾਂ, ਠੀਕ ਆ।
ਹੂੰ
ਸੋ ਜਿੰਨੀ ਆ ਦੋਸਤੋ ਸਾਰੀ ਚੰਗੀ ਆ। ਬਾਕੀ ਥਣ ਲੇਵੇ ਵਾਲੇ ਪਾਸਿਓਂ ਤੁਸੀਂ ਆਣ ਕੇ ਆਪਣੀ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਆ ਜੀ, ਕਿਉਂਕਿ ਆਪਣੀ ਅੱਗੋਂ ਤਸੱਲੀ ਕਰਕੇ ਲੈ ਕੇ ਆਏ ਆ, ਅੱਗੋਂ ਕੋਈ ਵੀਰ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਆ। ਤੇ ਅਠਵੰਜਾ ਹਜ਼ਾਰ ਦੀ ਜਿਹੜੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ ਪੰਜਾਹ ਅੱਠ ਹਜ਼ਾਰ ਦੀ, ਠੀਕ ਆ ਜੀ। ਲੈ ਵੀ ਗਰਲਾਲ, ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਵੈੜ ਖੜੀ ਵੀਰ, ਇਹ ਕਿੰਨਵਾਂ ਸੂਆ ਆਪਣੇ ਕੋਲ ਸੂਈ ਆ?
ਹਾਂਜੀ ਵੀਰ ਜੀ, ਇਹ ਵੀਰ ਜੀ ਦੂਜਾ ਸੂਆ ਵਾ, ਘਰਦਿਆਂ ਆਪਾਂ ਨੂੰ ਦੂਜਾ ਹੀ ਦੱਸਿਆ ਜਿੱਥੋਂ ਆਪਾਂ ਲਈ ਆ।
ਦੂਜਾ ਕੁ ਸੂਆ।
ਹਾਂਜੀ,
ਲਓ ਦੋਸਤੋ ਦੂਜਾ ਸੂਆ ਇਹ ਵੈੜ ਆ ਤੇ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਆ। ਸੂਈ ਕਿੰਨੇ ਕੁ ਟਾਈਮ ਦੀ ਦੱਸਿਆ ਸੀਗਾ?
ਸੂਈ ਵੀਰ ਜੀ ਇਹਨੂੰ ਕੋਈ ਮਹੀਨਾ ਲਾ ਲੇ, ਕੋਈ ਵੀਰ ਭਾਵੇਂ ਡੇਢ ਲਾ ਲੇ, ਕਿਉਂਕਿ ਆਪਾਂ ਮੁੱਲ ਹੀ ਜਦੋਂ ਉਹਨਾਂ ਕੁ ਰੱਖ ਦੇਣਾ ਤੇ ਆਪਾਂ ਕਿਸੇ ਨਾਲ ਠੱਗੀ ਡੋਰੀ ਨਹੀਂ ਮਾਰਨੀ।
ਹਾਂ
ਮੈਂ ਆਖਾਂ ਦਸਾਂ ਦਿਨਾਂ ਦੀ ਹਫ਼ਤੇ ਦੀ ਸੂਈ ਆ, ਉਹ ਗੱਲ ਨਹੀਂ ਨਾ।
ਠੀਕ ਹੈ।
ਹਾਂਜੀ, ਵੱਛਾ ਮਗਰ।
ਵੱਛਾ ਮਗਰ।
ਹਾਂਜੀ, ਬਾਕੀ ਸੀਲ ਠੰਡੀ ਕਰਮ ਵਾਲੀ, ਕੋਈ ਇਹਨੂੰ ਜੂੜ ਨਹੀਂ ਪਾਉਣਾ, ਕੋਈ ਵੰਗਾ ਨਹੀਂਗਾ, ਭਾਵੇਂ ਇਹਨੂੰ ਦਿਹਾੜੀ ਦਾ ਚਾਰ ਵਾਰੀ ਚੋਲੋ, ਕੋਈ ਦਸ ਨਹੀਂ ਚੋਲੋ।
ਅੱਛਾ ਜੀ, ਦੁੱਧ ਕਿੰਨਾ? ਹਾਂ, ਦੁੱਧ ਕਿੰਨਾ ਗਰਲਾਲ ਦੇ ਥੱਲੇ?
ਦੁੱਧ ਵੀਰ ਹੋਊਗਾ ਨੌ ਹੋਊਗਾ, ਆਪਾਂ ਅੱਠ ਲੀਟਰ ਰੱਖ ਲਓ।
ਠੀਕ ਆ ਜੀ।
ਹਾਂਜੀ, ਬਾਕੀ ਦੁੱਧ ਚਿੱਟਾ ਮੱਝਾਂ ਵਰਗਾ।
ਲਓ ਦੋਸਤੋ, ਕੋਈ ਮਹੀਨੇ ਦੀ ਕੋਈ ਡੇਢ ਦੀ ਮੰਨ ਲਏ ਤੇ ਅੱਠ ਨੌ ਅੱਠ ਨੌ ਤੇ ਜਿਹੜੀ ਇਹ ਚੱਲ ਰਹੀ ਹੈ, ਠੀਕ ਆ।
ਹਾਂਜੀ, ਖੱਟਾ ਨਹੀਂ ਕੋਈ ਦੁੱਧ।
ਆਹ ਥਣ ਲੇਵਾ, ਬਾਕੀ ਚੋਣ ਜਾਣ ਦੀਆਂ ਸਾਫ਼ ਆ।
ਹਾਂਜੀ ਭਾਜੀ, ਉਹ ਚਲੋ ਅਗਲੇ ਨੇ ਆਪ ਮੈਂ ਸ਼ਾਦੀਆਂ ਦੇਈ ਜਾਵਾਂ, ਉਹ ਤਸੱਲੀ ਵੀਰ ਨੇ ਕਿਸੇ ਨੇ ਕਰ ਲੈਣੀ ਹੈ। ਬਾਕੀ ਆਪਾਂ ਤਾਂ ਉਹਨੇ ਹਾਂ ਆਪਦੀ ਤਸੱਲੀ ਕਰਕੇ ਲਿਆਉਂਦੇ ਡੰਗਰ, ਉਹ ਮਾੜਾ ਲਿਆਉਂਦੇ ਨਹੀਂ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਦੋਸਤੋ, ਤਸੱਲੀ ਭਰਾ ਜਿਹੜੇ ਵੀਰ ਨੇ ਕਰਨੀ ਆ, ਕਿਉਂਕਿ ਦੁੱਧ ਚਵਾਉਣ ਡਈ ਆ ਤੇ ਇਹ ਤਾਂ ਹੈ ਨਹੀਂ ਵੀ ਪਸ਼ੂ ਗੱਭਣ ਆ, ਠੀਕ ਆ ਜੀ, ਕੋਈ ਤਿੱਪ ਕੇ ਖੜਨੀ ਕਿਸੇ ਵੀਰ ਨੇ। ਤੇ ਚੋ ਕੇ ਮੇਰਾ ਵੀਰ ਤਸੱਲੀ ਕਰ ਲਿਓ। ਅੱਠ ਨੌ ਅੱਠ ਨੌ ਤੇ ਜਿਹੜੀ ਇਹ ਇਹ ਚੱਲਣ ਡਈ ਆ। ਇੱਕ ਰੰਗ ਬਿਲਕੁਲ ਕਾਲੀ ਆ, ਬਲੈਕ ਰੰਗ ਦੇ ਵਿੱਚ ਆ, ਹਾਂ ਤੇ ਕ੍ਰੋਸ ਅੰਗ ਦੇ ਵਿੱਚ ਆ।
ਬਾਕੀ ਕੋਈ ਗਰਮੀ ਗੁਰਮੀ ਦੀ ਨਹੀਂ ਸੰਧੂ ਸਾਹਿਬ ਨੂੰ ਕੋਈ ਪਰਵਾਹ ਕਰਮਾਲੀ।
ਸੋ ਗਰਮੀ ਗੁਰਮੀ ਦਾ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਗੀ। ਆਹ ਦੇਖੋ ਜੀ, ਬਾਕੀ ਗਰਲਾਲ ਵੰਗਾ ਵੁੰਗਾ ਪਾਉਣ ਦੀ ਲੋੜ ਤੇ ਨਹੀਂ ਪੈਂਦੀ।
ਮੈਂ ਨਾ ਵੀਰ ਜੀ ਲੋੜ ਹੀ ਨਹੀਂ ਕਿਤੇ, ਨਾ ਆਪਾਂ ਪਾਇਆ ਵਾ ਨਾ ਉਹ ਦੂਜੀ ਗਾਂ ਨੂੰ ਪਾਈਦਾ।
ਲਓ ਜੀ, ਲਓ ਦੋਸਤੋ, ਅੱਗੇ ਕਿਸੇ ਦੀ ਵੀਰ ਦੀ ਉਹ ਖੁਸ਼ੀ ਆ, ਕਿਸੇ ਵੀਰ ਨੇ ਪਾਉਣੀ ਆ ਵੰਗੇ ਵੁੰਗੇ ਦੀ ਆਦਤ, ਠੀਕ ਆ ਜੀ।
ਹਾਂਜੀ ਹਾਂਜੀ
ਬਾਕੀ ਹੈ ਨਹੀਂ ਗੀ, ਬਿਨਾਂ ਵੰਗੇ ਤੋਂ ਵੀ ਤੁਸੀਂ ਚਵਾਈ ਕਰ ਸਕਦੇ ਜੇ। ਆਹ ਦੇਖੋ, ਠੀਕ ਆ। ਲੈ ਵੀ ਗਰਲਾਲ, ਇਹਦਾ ਮੁੱਲ ਫਿਰ ਕੀ ਕਰਦੇ ਵੀਰ?
ਇਹਦਾ ਮੁੱਲ ਵੀਰ ਜੀ ਬਿਲਕੁਲ ਇਹਦਾ ਵੀ ਜਾਇਜ਼ ਹੀ ਆ, ਜਿਹੜਾ ਵੀ ਪਹਿਲੇ ਪਹਿਲੇ ਫੋਨ ਤੇ ਡੰਗਰ ਵੇਚਣ।
ਆ
ਮੁੱਲ ਇਹਦਾ ਅਠਾਈ ਆ ਤੇ ਅਠਾਈ ਦੇ ਵਿੱਚੋਂ ਵੀ ਦੋ ਛੱਡ ਦੇਣਾ, ਛੱਬੀ ਦੀ, ਛੱਬੀ ਦੀ ਜਾਨ।
ਅੱਛਾ, ਹਾਂ ਛੱਬੀ ਦੀ, ਛੱਬੀ ਦੀ।
ਹਾਂਜੀ,
ਲਓ ਦੋਸਤੋ, ਛੱਬੀ ਹਜ਼ਾਰ ਦੀ ਇਹ ਮਿਲ ਜੂਗੀ ਤੁਹਾਨੂੰ, ਅਠਾਈ ਹਜ਼ਾਰ ਇਹਦੀ ਡਿਮਾਂਡ ਕੀਤੀ ਆ, ਠੀਕ ਆ ਜੀ।
ਬਾਕੀ ਧਾਰਾ ਮਰਵਾ ਦਈਏ ਜੇ ਆਂਦੇ ਤੇ ਧਾਰਾ ਮਰਵਾ ਦਈਏ।
ਤੇ ਛੱਬੀ ਹਜ਼ਾਰ ਦੀ ਇਹ ਜਿਹੜੀ ਦੋਸਤੋ ਯੈਸ ਨੋ ਆ, ਠੀਕ ਆ। ਤੇ ਗਰਲਾਲ ਥੋੜਾ ਜਿਹਾ ਆ ਬੱਚਾ ਚੁੱਕਦਾ ਮਾੜਾ, ਧਾਰਾ ਮਾਰ ਕੇ ਬਾਅਦ 'ਚ ਦਿਖਾ ਦਾਂਗੇ ਆਪਾਂ।
ਹਾਂਜੀ,
ਐ ਨੂੰ ਕਰਦੇ, ਬੱਚਾ ਮਾੜਾ ਜਿਹਾ ਲੱਗਾ ਸੀ। ਆਹ ਲਓ ਜੀ, ਠੀਕ ਆ।
ਬਾਕੀ ਸੀਲ ਠੰਡੀ ਕਰਮ ਵਾਲੀ ਸੰਧੂ ਸਾਹਿਬ, ਇਦਾਂ ਦਾ ਨਹੀਂ ਕੋਈ ਚੱਕਰ ਲਾਇਆ।
ਹਾਂ ਆ ਕੋਈ ਦੋ ਦੋ ਧਾਰਾਂ ਮਾਰ ਹੀ ਦਿਓ।
ਮੈਂ ਧਾਰਾ ਮਰਵਾ ਕੇ ਤੁਹਾਨੂੰ ਵਿਖਾ ਦਿੰਦਾ ਵਧੀਆ। ਹਾਂ,
ਲਓ ਦੋਸਤੋ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਆਪਾਂ ਥੋੜੀ ਜਿਹੀ ਕਰਵਾ ਦਿੰਦੇ ਹਾਂ। ਭੂਰ ਛੱਟਾ ਚੈੱਕ ਕਰ ਲਓਗੇ ਤੁਸੀਂ, ਆ ਕਰਿਓ ਚੈੱਕ ਮਾੜੀ ਜੀ। ਆਹ ਲਓ ਜੀ, ਠੀਕ ਆ ਜੀ। ਆਹ ਅਗਲੇ ਥਣਾਂ ਦੀ ਚਵਾਈ ਹੈ ਦੋਸਤੋ, ਆਹ ਮਗਰਲੇ ਥਣ ਦੇਖਿਆ ਜੀ, ਠੀਕ ਆ ਜੀ।
ਆਹ ਮਗਰਲਿਆਂ ਦੇ ਵੀ।
ਲਓ ਵੀ ਭਰਾਵੋ, ਛੱਬੀ ਹਜ਼ਾਰ ਦੀ ਮਿਲ ਜੂਗੀ, ਅੱਠ ਨੌ ਅੱਠ ਨੌ ਕਿਲੋ ਦੁੱਧ। ਤੇ ਬਾਕੀ ਵਹਿੜ ਤੁਸੀਂ ਪ੍ਰੋਪਰ ਦੇਖ ਲਈ ਆ। ਇੱਕ ਗਰਲਾਲ ਆਪਣੇ ਕੋਲ ਜਿਹੜਾ ਆ ਲਾਸਟ ਵਿੱਚ ਨਾਗ ਆ, ਇਹ ਤੋਕੜ ਆ ਗਈ ਆ,
ਹਾਂਜੀ, ਇਹ ਵੀਰ ਜੀ ਤੋਕੜ ਜੇ। ਹਾਂਜੀ ਹਾਂਜੀ ਹਾਂਜੀ, ਬਾਕੀ ਸੀਲ ਠੰਡੀ ਕਰਮਾਂ ਵਾਲੀ, ਇਹ ਵੀ ਗੱਲਾਂ ਗਾਂ ਵਾ।
ਤੋਕੜ ਆ ਦੋਸਤੋ, ਠੀਕ ਆ। ਕੱਦ ਕੁੱਦ ਵੱਡਾ ਵੈਸੇ, ਕ੍ਰੋਸ ਆ ਅੰਗ ਦੇ ਵਿੱਚ ਗਾਂ ਹੈ ਇਹ ਜਿਹੜੀ, ਠੀਕ ਹੈ ਜੀ।
ਹਾਂਜੀ, ਕੋਈ ਉਵੇਂ ਦਾ ਨਹੀਂ ਕੋਈ ਚੱਕਰ।
ਆਹ ਲਓ ਜੀ, ਆਹ ਦੇਖੋ।
ਬਾਕੀ ਇਹ ਵੀ ਚਲੋ ਵਪਾਰੀ ਕੋਈ ਉਦਾਂ ਤੋਂ ਹੁੰਦੀ, ਉਹਨੇ ਦੁੱਧ ਦਾ ਅੱਠ ਨੌ ਹੀ ਕਹਿ ਦੇਣਾ।
ਆ ਬਿਲਕੁਲ।
ਹਾਂਜੀ, ਬਹਾਨੇ ਤੋਂ ਲੱਗਦਾ ਵੀ ਆ, ਪਰ ਆਪਾਂ ਸਚਾਈ ਤੇ ਆਪਾਂ ਡੰਗਰ, ਇਹ ਨਹੀਂਗਾ ਵੀ ਆਪਾਂ ਨੂੰ ਬਾਅਦ ਤੁਹਾਨੂੰ ਵੀ ਲਾਮਾ ਆਊਗਾ ਨਾਲੇ ਕਿ ਨਹੀਂ, ਨਾਲੇ ਸਾਨੂੰ ਆਊਗਾ ਉਹ ਜਿਹਾ, ਬਸ ਉਹੀ ਦੱਸਾਂਗੇ।
ਤੇ ਦੋ ਹਾਂ ਸਹੀ ਹੈ ਜੀ, ਸਹੀ ਹੈ। ਨਹੀਂ ਨਹੀਂ, ਜੋ ਥੱਲੇਗਾ ਆਪਾਂ ਦੱਸਦੇ ਸ਼ੁਰੂ ਤੋਂ ਹੋ ਰਹੇ ਆ, ਜੋ ਥੱਲੇ ਹੁੰਦਾ ਰਿਹਾ।
ਹਾਂਜੀ ਹਾਂਜੀ। ਬਾਕੀ ਸੀਲ ਠੰਡੀ ਕਰਮ ਵਾਲੀ, ਇਹ ਭਾਵੇਂ ਇਦਾਂ ਬੈਠੇ ਰਹੋ, ਕੋਈ ਚੱਕਰ।
ਲਓ ਜੀ।
ਹਾਂਜੀ।
ਅੱਛਾ ਗਰਲਾਲ, ਦੁੱਧ ਕਿੰਨਾ ਦੇ ਥੱਲੇ ਦੱਸਿਆ?
ਇਹ ਥੱਲੇ ਵੀਰ ਜੀ ਹੈਗਾ ਦੁੱਧ ਛੇ ਹੋਊਗਾ ਤੇ ਪੰਜ ਦੀ ਆਪਾਂ ਆਨੇ ਵੀ ਪੰਜ ਹੀ, ਚਲੋ ਕਿਲੋ ਘੱਟ ਹੀ ਆਪਾਂ ਆਖਾਂਗੇ। ਬਾਕੀ ਆਹ ਵੇਖ ਲਓ, ਪਸਮ ਦੀ ਕੋਈ ਇਹੋ ਜਾਣੀ ਕੋਈ ਚੱਕਰ, ਥੱਲੇ ਬੈਠੇ।
ਠੀਕ ਹੈ ਜੀ। ਇਸੇ ਤਰ੍ਹਾਂ ਮੰਨ ਲਓ ਇਸ ਤਰ੍ਹਾਂ ਹੀ ਹੱਥ ਲਾਇਆ ਤਾਂ ਪਸਮ ਪੈਣੀ ਹੈ ਤੇ ਬਣੀ ਵੀ ਹੈਗੀ ਅੱਗੇ।
ਹੂੰ, ਬਸ ਬਸ। ਹਾਂਜੀ। ਇਹ ਵੀਰ ਜੀ ਬਣੀ ਦਾ ਚਲੋ ਆਪਾਂ ਮੈਂ ਤੁਹਾਨੂੰ ਦੱਸ ਦਿੱਤਾ, ਇਦਾਂ ਅਗਲਾ ਦਾ ਵੀ ਨਾ ਇਹ ਝੂਠ ਹੀ ਖਰੇ ਮਰੀ ਜਾਂਦਾ ਵਾ।
ਹਾਂ ਹਾਂ
ਇਹਨੂੰ ਬਣੀ ਨੂੰ ਹੋ ਗਿਆ ਵੀਹ ਦਿਨਾਂ ਤੋਂ ਉੱਤੇ ਹੀ ਦਿਨੋਂ ਚੱਲੇ ਕੋਈ ਦੋ ਚਾਰ ਦਿਨ।
ਠੀਕ ਹੈ,
ਹਾਂਜੀ, ਪਰ ਆਪਾਂ ਨੂੰ ਲੱਗਦਾ ਤਾਂ ਹੈਗਾ ਵੀ ਚਲੋ ਵੀ ਖਲੋ ਗਈ ਆ, ਬਾਕੀ ਆਪਾਂ ਉਹ ਮੁੱਲ ਨਹੀਂ ਕਰਨਾ, ਉਹ ਆਪਾਂ ਗੱਲ ਹੀ ਨਹੀਂ ਕਰਨੀ ਵੀ ਬਣੀ ਆ ਤਾਂ ਮੈਂ ਆਖਾਂ ਵੀ ਨਹੀਂ ਨਹੀਂ ਕਿ ਨਹੀਂ ਨਿਕਲ ਸਕਦੀ ਆ।
ਸਹੀ ਹੈ, ਸਹੀ ਹੈ, ਸਹੀ ਹੈ,
ਇਹ ਨਾ ਵੀ ਕੋਈ ਅੱਗਾ ਜਾ ਕੇ ਇਦਾਂ ਕੋਈ ਦਵਾਈ ਦਿੱਤੀ ਜਾਵੇ, ਨਹੀਂ ਬੋਲਦੀ ਨਹੀਂ ਇਦਾਂ, ਕੋਈ ਡੀਕ ਲੈ ਕੋਈ ਦਸ ਦਿਨ ਹਫਤਾ ਸ਼ਾਇਦ ਵੀ।
ਬਿਲਕੁਲ। ਬਲਕਿ ਜਿੱਥੋਂ ਆਈ ਉਹਨਾਂ ਪੱਕੀ ਦੱਸੀ ਹੈ ਵੀ ਆਪਣੇ ਕੋਲ ਬਣੀ ਆ।
ਹਾਂਜੀ ਹਾਂਜੀ ਹਾਂਜੀ। ਆਹੋ, ਆਪਾਂ ਸੱਜਣ ਬੰਦੇ ਤੋਂ ਲਈ ਆ, ਉਹਨੇ ਆਪਾਂ ਨੂੰ ਦੱਸਿਆ ਵੱਛੇ ਤੋਂ ਬਣੀ ਆ।
ਠੀਕ ਹੈ। ਲਿਆਓ ਵੀਰ ਗਰਲਾਲ ਖੋਲ ਕੇ।
ਹਾਂਜੀ
ਲਓ ਦੋਸਤੋ, ਦੁੱਧ ਛੇ ਕਿਲੋ ਤੇ ਜਿਹੜਾ ਦੁੱਧ ਪੰਜ ਛੇ ਕਿਲੋ ਆ ਦੋਸਤੋ, ਉਹਦੇ ਪੈਸੇ ਲੈਣੇ ਆ, ਠੀਕ ਆ ਜੀ।
ਹਾਂਜੀ।
ਤੇ ਕੋਈ ਗੱਭਣ ਨਿਕਲੇ ਨਾ ਨਿਕਲੇ, ਉਹਦੇ ਕੋਈ ਪੈਸੇ ਨਹੀਂ ਹੈਗੇ ਲੱਗਣੇਗੇ, ਜਾਂ ਕੋਈ ਗੱਭਣ ਕਹਿ ਕੇ ਨਹੀਂ ਦੇਣੀਗੀ।
ਬਾਕੀ ਉਹ ਆਪਾਂ ਦੱਸ ਦਿੱਤਾ ਵੀ, ਬਸ ਆਪਾਂ ਇੰਨਾ ਕੁ ਦੱਸਿਆ ਵਾ ਵੀ। ਹਾਂਜੀ, ਹਾਂ ਹਾਂ ਹਾਂ, ਵੀ ਇੰਨਾ ਕੁ ਅਗਲਾ ਥੋੜਾ ਵੀ।
ਪਰ ਇਹਨਾਂ ਵੀ ਚਲੋ ਬਣੀ, ਉਹਦਾ ਵੇਰਵਾ ਪਾ ਦਿੱਤਾ, ਵੀਹਾਂ ਦਿਨਾਂ ਦੀ ਬਣੀ ਆ। ਕੱਦ ਕੁੱਦ ਵੱਡਾ ਦੋਸਤੋ, ਕੱਦ ਵੱਡਾ, ਵੇਲ ਵੂਲ ਤੁਸੀਂ ਵੇਖੋ ਲੰਬੀ ਲੰਬੀ ਪੂਰੀ ਆ। ਤੇ ਦੁੱਧ ਛੇ ਕਿਲੋ ਪਰ ਪੰਜ ਕਿਲੋ ਪੱਕਾ ਜਿਹੜਾ ਮਿਨੀਮਮ ਦੁੱਧ ਉਹ ਪੰਜ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਬਾਕੀ ਸੰਧੂ ਸਾਹਿਬ ਦੁੱਧ ਛੇ ਹੀ ਹੋਊਗਾ, ਬਾਕੀ ਆਪਾਂ ਤੁਹਾਨੂੰ ਪਤਾ ਥੋੜਾ ਘੱਟ ਹੀ ਕਿਲੋ ਦੱਸਦਾ ਬੰਦਾ ਵੀ ਚੱਲ।
ਠੀਕ ਆ ਜੀ। ਹਾਂ, ਘੱਟ ਦੱਸਣ ਵਾਲੇ ਤਾਂ ਕੋਈ ਰਹਿ ਨਹੀਂ ਗਏ ਕਿ ਗਰਲਾਲ ਵਪਾਰ ਦੀ ਲਾਈਨ 'ਚ ਛੇ ਦਾ ਅੱਠ ਨੌ ਪਰ ਸਮਝ ਆ, ਪਰ ਮੈਨੂੰ ਲੱਗਦਾ ਵੀ ਚਲੋ ਸਹੀ ਦੱਸਣਾ ਚਾਹੀਦਾ ਕੁਛ।
ਹਾਂਜੀ ਹਾਂਜੀ। ਚਲੋ ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਲਓ ਵੀ ਭਰਾਵੋ, ਠੀਕ ਆ ਜੀ। ਦੁੱਧ ਵੀਰਾਂ ਦਾ ਵੀ ਛੇ ਬਿਲਕੁਲ ਚੋਲਿਓ, ਪਰ ਪੰਜ ਕਿਲੋ ਦਾ ਮੰਨ ਕੇ ਵੀਰ ਮੇਰਾ ਕੋਈ ਸੌਦਾ ਕਰ ਲਿਓ। ਛੇ ਪੰਜ ਛੇ ਤੇ ਚੱਲਣ ਡਈ ਆ।
ਤੇ ਇਹਦੀਆਂ ਧਾਰਾਂ ਸੰਧੂ ਸਾਹਿਬ ਮਰਵਾ ਦਿੰਦੇ ਆਪਾਂ,
ਆਹ ਲਓ ਜੀ। ਸੋ ਧਾਰਾਂ ਧੂਰਾਂ ਦੋਸਤੋ ਇਹਦੀਆਂ ਵੀ ਆਪਾਂ ਚਾਰੇ ਥਾਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਆਹ ਦੇਖਿਓ ਜਰਾ।
ਮੋਟੀ ਧਾਰ ਆਉਂਦੀ ਗੰਨੇ ਵਰਗੀ।
ਆਹ ਲਓ ਜੀ।
ਠੀਕ ਆ
ਠੀਕ ਆ ਜੀ। ਲੈ ਵੀ ਗਰਲਾਲ, ਮੁੱਲ ਇਹਦਾ ਵੀਰੇ ਦੱਸ ਦੇ ਕੀ ਕਰਦੇ ਆ।
ਵੀਰ ਜੀ। ਮੁੱਲ ਇਹਦਾ ਭਾਵੇਂ ਜਿੰਨਾ ਮਰਜ਼ੀ, ਗਾਂ ਪੰਦਰਾਂ ਦੀ ਵੀ ਵਿਕਦੀ ਆ, ਚੌਦਾਂ ਦੀ ਵੀ ਵਿਕਦੀ ਆ, ਮੁੱਲ ਇਹਦਾ ਤੇਰਾਂ ਵਾ, ਤੇਰਾਂ ਦੇ ਵਿੱਚੋਂ ਵੀ ਆਪਾਂ ਮਾਨਤਾਨ ਕਰ ਦੇਣਾ, ਗਿਆਰਾਂ ਦੀ ਦੇ ਦੇਣੀ।
ਹਾਂਜੀ ਹਾਂ ਹਾਂ ਠੀਕ ਆ ਜੀ।
ਹਾਂਜੀ,
ਗਿਆਰਾਂ ਦੀ ਹਾਂ ਨਾ ਜੀ।
ਕੋਈ ਨਹੀਂ, ਗਿਆਰਾਂ ਦੇ ਵਿੱਚੋਂ ਵੀ ਜੇ ਮੌਕੇ ਤੇ ਕਰਦਾ ਕੋਈ ਬਸ ਆਪਾਂ ਪਹਿਲੇ ਪਹਿਲੇ ਫੋਨ ਤੇ ਜਿਹੜੇ ਡੰਗਰ ਵਿਕ ਜਾਣ, ਬਸ ਉਹੀ ਆਪਾਂ।
ਆ ਹੋਰ ਕਰਦੇ ਆ ਜੀ, ਕਰਦੇ ਆ ਜੀ, ਕਰਦੇ ਆ ਜੀ ਮੌਕੇ ਤੇ। ਬਿਲਕੁਲ ਬਿਲਕੁਲ। ਲਓ ਦੋਸਤੋ, ਮੁੱਲ ਪਹਿਲਾਂ ਹੀ ਉਹਨੇ ਕੇ ਕੀਤੇ ਜਾਂਦੇ ਵੀ ਪਹਿਲੇ ਪਹਿਲੇ ਫੋਨਾਂ ਤੇ ਮਿੰਟਾਂ ਸਕਿੰਟਾਂ ਦੀ ਖੇਡ ਬਾਤ ਹੀ ਬਣਦੀ ਹੈ ਗੱਲਬਾਤ, ਕਿਉਂਕਿ ਰੇਟ ਜਾਇਜ਼ ਆ ਤੇ ਖਰੀਦਦਾਰ ਜ਼ਿਆਦਾ, ਤੇ ਖਰੀਦਣੇ ਦੋਸਤੋ ਨਾਰਮਲ ਫਾਰਮਰ ਵੀ ਰਹੇ ਨੇ ਆ, ਠੀਕ ਆ ਜੀ।
ਹਾਂਜੀ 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 ਹਾਂਜੀ। ਬਾਕੀ ਆਪਣਾ ਚਲੋ ਪਹਿਲੀ ਕੋਈ ਵੀਰ ਭਰਾ ਵੀਡੀਓ ਚੈੱਕ ਕਰ ਲੇ, ਕੋਈ ਇੱਕ ਕੋਈ ਕਮੈਂਟ ਮਾੜਾ ਨਹੀਂਗਾ, ਤੁਹਾਨੂੰ ਵੀ ਪਤਾ ਹੀ ਆ ਵੀ ਆਪਾਂ ਉਹ ਠੱਗੀ ਠੋਰੀ ਵਾਲਾ ਆਪਣੇ ਤੋਂ ਕੰਮ ਨਹੀਂ ਹੈਗਾ।
ਹਾਂ ਉਹ ਨਹੀਂ ਜੀ, ਬਿਲਕੁਲ
ਜਿੰਨਾ ਚਿਰ ਕੰਮ ਚੱਲੂਗਾ ਆਪਾਂ ਹਾਂ ਸਾਫ਼ ਹੀ ਕਰਨਾ, ਕੋਈ ਉਹੋ ਜਿਹੀ ਨਹੀਂ ਵੀ ਕਿਸੇ ਨਾਲ ਧੋਖਾ ਧੜੀ ਵਾਲਾ।
ਵੀ ਸਾਫ਼ ਹੀ ਕਰਨਾ। ਨਹੀਂ ਲਓ ਦੋਸਤੋ, ਥਣ ਲੇਵੇ ਦੀ ਸਾਫ਼ ਸੁਥਰੀ ਆ।
ਤੁਹਾਨੂੰ ਬਹੁਤ ਕਰਮ ਵਾਲੀ ਵਧੀਆ ਲੱਗਾ। ਹਾਂਜੀ,
ਪਸਮਣ ਤੋਂ ਬਾਅਦ ਆ ਵੇਖੋ ਤੁਸੀਂ ਥਣ ਕਿਵੇਂ ਦਾ ਕੱਢ ਆਈ ਆ, ਲੰਮੇ ਥਣ ਆ ਕਰਮ ਵਾਲੀ ਦੀਆਂ ਮੱਝਾਂ ਵਾਂਗੂ, ਠੀਕ ਹੈ ਜੀ।
ਹਾਂ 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 ਹਾਂਜੀ।
ਤੇ ਸਫਾਈਆਂ ਸਫੂਈਆਂ ਪੂਰੀਆਂ ਵੈਸੇ।
ਅੱਗੋਂ ਦੋਸਤੋ ਜਿਹੜੇ ਵੀਰ ਨੇ ਨਾਰਮਲ ਥੋੜੇ ਜਿਹੇ ਪੈਸੇ ਕਰਨੇ ਆ, ਸੰਨ ਵਿਚਾਲੇ ਕਈਆਂ ਵੀਰਾਂ ਦੇ ਪਸ਼ੂ ਸੂਣ ਵਾਲੇ ਪਏ ਹੁੰਦੇ ਆ, ਤੇ ਉਹ ਤੁਸੀਂ ਬਿਲਕੁਲ ਡੰਗਾ ਸਾਰ ਸਕਦੇ ਜੇ ਇੰਨੇ ਕੁ ਪੈਸਿਆਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਗਰਲਾਲ, ਇੱਕ ਨੰਬਰ ਬੋਲ ਦਈਏ ਵੀਰ।
ਵੀਰ ਜੀ, ਨੰਬਰ ਹੈਗਾ ਆਪਣਾ ਅਠਾਨਵੇਂ ਇੱਕ ਪੰਤਾਲੀ ਤੇ ਤਿਰਾਸੀ ਜ਼ੀਰੋ ਇੱਕੀ ਹੈ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਵੀਰ ਗੁਰਲਾਲ ਆ ਪਿੰਡ ਬੂਹ ਤੋਂ, ਹਰੀਕੇ ਪੱਤਣ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਤਹਿਸੀਲ ਪੱਟੀ ਵੀ ਲੱਗ ਜਾਂਦੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ।